kanganaranaut ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। kanganaranaut ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹਾਏ ਹਾਏ, ਭਗਵੰਤ ਮਾਨ ਮੁਰਦਾਬਾਦ। kanganaranaut ਦੀ ਫਿਲਮ ਚਲਾਉਣ ਵਾਲਾ ਮੁਰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਸਰਕਾਰ ਵੱਲੋਂ emergency ਪਿਕਚਰ ਸੀਗੀ, ਇਹ ਟ੍ਰੀਜੀਅਮ ਮਾਲ ਦੇ ਵਿੱਚ ਸ੍ਰੀ amritsar ਸਾਹਿਬ ਦੇ ਵਿੱਚ ਜਿਹੜੀ ਚੱਲਣੀ ਸੀਗੀ, ਅ, ਸ੍ਰੀ ਦਰਬਾਰ ਸਾਹਿਬ ਸ੍ਰੀ amritsar ਸਾਹਿਬ ਦੀ ਡਿਊਟੀ ਜਿਹੜੀ ਸਾਡੀ ਆ, ਮਾਨਯੋਗ ਪ੍ਰਧਾਨ ਸਾਹਿਬ ਦੇ ਆਦੇਸ਼ਾਂ ਮੁਤਾਬਕ ਇਸ ਮਾਲ ਦੇ ਵਿੱਚ ਲੱਗੀ ਆ। ਕੱਲ ਵੀ ਅਸੀਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਇਹ ਇਹ ਪਿਕਚਰ ਨਾ ਲਾਉਣ ਬਾਰੇ ਆਪਣਾ ਮੰਗ ਪੱਤਰ ਦੇ ਕੇ ਆਏ ਸੀਗੇ। ਮਾਨਯੋਗ ਪ੍ਰਧਾਨ ਸਾਹਿਬ ਭਾਈ ਹਰਜਿੰਦਰ ਸਿੰਘ ਧਾਮੀ ਜੀ, ਉਹਨਾਂ ਵੱਲੋਂ ਵੀ ਕੱਲ ਜਿਹੜੀ ਇਹ ਪਿਕਚਰ ਨਾ ਰਿਲੀਜ਼ ਹੋਣ ਵਾਸਤੇ punjab ਦੇ ਮੁੱਖ ਮੰਤਰੀ ਨੂੰ ਲਿਖਿਆ ਸੀਗਾ। ਇਸ ਤੋਂ ਪਹਿਲਾਂ ਵੀ ਅਹ, ਸਾਡੀ ਐਗਜ਼ੈਕਟਿਵ ਕਮੇਟੀ ਦੇ ਵਿੱਚ ਬਕਾਇਦਾ ਮਤਾ ਪਾ ਕੇ emergency ਫਿਲਮ ਦੇ ਖਿਲਾਫ ਸੈਂਟਰ ਸਰਕਾਰ ਤੇ punjab ਸਰਕਾਰ ਨੂੰ ਭੇਜਿਆ ਗਿਆ ਸੀਗਾ, ਪਰ ਜਿਹੜੀ ਇਹ ਸਰਕਾਰਾਂ ਦੇ ਅਹ, ਸਿਰ ਤੇ ਬਿਲਕੁਲ ਜੂੰ ਨਹੀਂ ਸਰਕੀ, ਕਿਉਂਕਿ ਇਸ ਪਿਕਚਰ ਦੇ ਵਿੱਚ ਸਾਡੇ ਜਿਹੜੇ ਵੀਹਵੀਂ ਸਦੀ ਦੇ ਜਰਨੈਲ ਨੇ, ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਜਿਹੜੇ ਉਹਨਾਂ ਦੇ ਕਿਰਦਾਰ ਨੂੰ ਆ ਉਹ ਬੜਾ ਅ, ਬੁਰੇ ਤਰੀਕੇ ਨਾਲ ਦਿਖਾਇਆ ਗਿਆ ਤੇ ਸਿੱਖਾਂ ਦੇ ਕਿਰਦਾਰ ਨੂੰ ਵੀ ਸਹੀ ਢੰਗ ਨਹੀਂ ਦਿਖਾਇਆ ਗਿਆ। ਸੋ ਇਹ ਸਾਰੀਆਂ ਗੱਲਾਂ ਦੇ ਵਿਰੋਧ ਕਰਕੇ ਅਸੀਂ ਇਹ ਪਿਕਚਰ ਦਾ ਵਿਰੋਧ ਕਰ ਰਹੇ ਹਾਂ। ਸੋ ਸਰਕਾਰ ਨੂੰ ਚਾਹੀਦਾ ਤੁਰੰਤ ਇਸ ਪਿਕਚਰ ਤੇ ਰੋਕ ਲਾ ਕੇ ਅਹ, ਇਹਨੂੰ ਰੋਕਣਾ ਚਾਹੀਦਾ। ਸੋ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ punjab ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਧਰਨੇ ਲਾਏ ਗਏ ਨੇ, ਦਰਬਾਰ ਸਾਹਿਬ ਸ੍ਰੀ amritsar ਵੱਲੋਂ ਇਸ ਮਾਲ ਦੇ ਵਿੱਚ ਇਹ ਧਰਨਾ ਲਾਇਆ ਗਿਆ। ਮੇਰੇ ਨਾਲ ਦੇ ਸਾਥੀ ਮੈਨੇਜਰ ਸਾਹਿਬਾਨ, ਸਾਡਾ ਪੂਰਾ ਸਟਾਫ ਸਵੇਰ ਤੋਂ ਲੈ ਕੇ ਤੇ ਸ਼ਾਂਤੀਪੂਰਵਕ ਤੌਰ ਤੇ ਅਸੀਂ ਇਹ ਧਰਨਾ ਦੇ ਰਹੇ ਹਾਂ। ਸੋ ਸਰਕਾਰ ਨੂੰ ਬੇਨਤੀ ਹੈ ਕਿ ਤੁਰੰਤ ਇਸ ਪਿਕਚਰ ਤੇ ਰੋਕ ਲਾ ਕੇ ਇਹਨੂੰ ਰੋਕਣਾ ਚਾਹੀਦਾ। ਜਿਹੜੇ ਮਾਲ ਦੇ ਪ੍ਰਬੰਧਕ ਨੇ, ਉਹਨਾਂ ਨੇ ਦੱਸਿਆ ਗਿਆ ਵੀ ਚਾਰ ਨੰਬਰ ਤੇ ਛੇ ਨੰਬਰ ਥੀਏਟਰ ਦੇ ਵਿੱਚ ਜਿਹੜੀ ਇਹ ਪਿਕਚਰ ਚੱਲਣੀ ਸੀਗੀ, ਪਰ ਕੱਲ ਨੈਟ ਤੇ ਸ਼ੋਅ ਹੋ ਰਿਹਾ ਸੀਗਾ, ਪਰ ਹੁਣ ਅਸੀਂ ਅੱਜ ਸਵੇਰੇ ਮੌਕਾ ਦੇਖ ਕੇ ਆਇਆ। ਸਾਡੇ ਅੰਦਰ ਵੀ ਬੈ- ਬੰਦਿਆਂ ਦੀ ਡਿਊਟੀ ਲਗਾਈ ਆ ਅਸੀਂ ਨੇ। ਬਾਹਰ ਅਸੀਂ ਸ਼ਾਂਤੀਪੂਰਵਕ ਧਰਨਾ ਦੇ ਰਹੇ ਹਾਂ, ਅੰਦਰ ਬਕਾਇਦਾ ਸਾਡੇ ਮੁਲਾਜ਼ਮ ਬੈਠੇ ਨੇ। ਅ, ਜਦੋਂ ਸ਼ੋਅ ਸ਼ੁਰੂ ਹੋਣਾ, ਉਹਨਾਂ ਨੇ ਦੱਸਤਾ ਵੀ ਅੱਜ ਉਹ ਸ਼ੋਅ ਨਹੀਂ ਚੱਲ ਰਿਹਾ। ਸੋ ਅ, ਅਸੀਂ ਫੇਰ ਦੁਬਾਰਾ ਬੇਨਤੀ ਕਰਦੇ ਹਾਂ, ਜਿਵੇਂ ਇੱਥੇ ਮਾਲ ਦੇ ਪ੍ਰਬੰਧਕਾਂ ਨੇ ਦੱਸਿਆ ਸੀ ਨਹੀਂ ਪਿਕਚਰ ਚਲਾਵਾਂਗੇ, ਸਰਕਾਰ ਨੂੰ ਵੀ ਚਾਹੀਦਾ ਤੇ ਫੌਰੀ ਤੌਰ ਤੇ ਇਹ ਤੇ ਰੋਕ ਲਾਉਣੀ ਚਾਹੀਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਬੜੀ ਕੱਲਾ punjab ਵਾਸਤੇ ਨਹੀਂ, ਮੈਂ ਸਮਝਦਾ ਹਿੰਦੁਸਤਾਨ ਵਾਸਤੇ ਬੜੀ ਵੱਡੀ ਬਦਕਿਸਮਤੀ ਵਾਲੀ ਗੱਲ ਆ ਕਿ ਅੱਜ ਦੇ ਦਿਨ ਇੱਕ ਅਜਿਹੀ ਘਟੀਆ ਕਿਰਦਾਰ ਨੂੰ ਵਿਖਾਲਦੀ ਫਿਲਮ ਤੇ ਘਟੀਆ ਕਿਰਦਾਰ ਦੇ ਮਾਲਕ ਅਭਿਨੇਤਰੀ ਵੱਲੋਂ ਉਹ ਫਿਲਮ ਜਿਹੜੀ ਆ ਉਹ ਬਣਾਈ ਗਈ ਤੇ ਉਹਨੂੰ ਰਿਲੀਜ਼ ਕਰਨ ਵਾਸਤੇ ਬੇਈਮਾਨੀ ਵੇਖੋ ਸਰਕਾਰਾਂ ਦੀ ਰਲ ਕੇ ਤਿੰਨਾਂ ਦੀ। ਕੇਂਦਰ ਦੀ ਸਰਕਾਰ ਰਲੀ ਬੈਠੀ ਆ, ਭਾਜਪਾ ਦੀ ਉਹ ਐਮਪੀ ਆ, ਕਾਂਗਰਸ ਜਿਹੜੇ ਇੱਕ ਦੂਸਰੇ ਨਾਲ ਆਪਣੇ ਭਾਈਵਾਲੀ ਨਾਲ ਉਮੀਦਵਾਰ ਵੀ ਵਟਾਉਂਦੇ ਫਿਰਦੇ ਆ ਨਾ, ਕਦੀ ਉਧਰ ਉਮੀਦਵਾਰ ਉਧਰੋਂ ਅਦਾਰਾ ਲੈ ਲਿਆ, ਕਦੀ ਉਧਰ ਦੇ ਦਿੱਤਾ। ਤੇ ਤੀਸਰੀ punjab ਦੀ ਸਰਕਾਰ, ਆਪ ਦੀ ਸਰਕਾਰ, ਜਿਹਦਾ ਮੁੱਖ ਮੰਤਰੀ ਆਪਣੇ ਆਪ ਨੂੰ ਇੱਕ ਅਭਿਨੇਤਾ ਹੀ ਸਮਝਦਾ, ਕੋਈ ਉਹਦੇ 'ਚ ਸਿੰਸੈਰਿਟੀ ਵਾਲੀ ਗੱਲ ਨਹੀਂ ਹੈਗੀ। ਇਹ ਤਿੰਨ ਰਲ ਕੇ punjab ਦੇ ਸ਼ਾਂਤ ਪਾਣੀਆਂ ਦੇ ਵਿੱਚ ਫੇਰ ਅੱਗ ਲਾਉਣ ਨੂੰ ਫਿਰਦੇ ਨੇ, ਹਿੰਦੁਸਤਾਨ ਦੇ ਮਾਹੌਲ ਨੂੰ ਫੇਰ ਗੰਧਲਾ ਕਰਨ ਨੂੰ ਫਿਰਦੇ ਨੇ। ਤੇ ਕੱਲ ਐਡਾ ਚੁੱਪ ਚਪੀਤੇ ਚਲਾਕੀ ਨਾਲ, ਬੇਈਮਾਨੀ ਨਾਲ ਅੱਜ ਦੇ ਦਿਨ ਨੂੰ ਚੁਣ ਲਿਆ ਇਸ ਫਿਲਮ ਨੂੰ ਰਿਲੀਜ਼ ਕਰਨ ਵਾਸਤੇ, ਤਾਂ ਕਿ punjab ਦੇ ਵਿੱਚ ਕੋਈ ਵੱਡੀ ਲਾਮਬੰਦੀ ਇਸ ਦੇ ਵਿਰੋਧ ਵਿੱਚ ਨਾ ਹੋ ਸਕੇ। ਪਰ ਖਾਲਸਾ ਜੀ, ਕੱਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਹਰਜਿੰਦਰ ਸਿੰਘ ਜੀ ਧਾਮੀ, ਉਹਨਾਂ ਨੇ ਸਰਕਾਰ ਦੀ ਇਸ ਬੇਈਮਾਨੀ ਨੂੰ ਭਾਂਪ ਕੇ, ਤਾੜ ਕੇ ਤੇ ਉਸੇ ਵੇਲੇ ਹੀ ਐਲਾਨ ਕੀਤਾ ਕਿ ਇਸ ਫਿਲਮ ਦਾ punjab ਦੇ ਸਿਨੇਮਾ ਘਰਾਂ ਵਿੱਚ ਲੱਗਣ ਤੋਂ ਵਿਰੋਧ ਕੀਤਾ ਜਾਊਗਾ। ਤੇ ਅੱਜ ਤੁਸੀਂ ਸਾਰਿਆਂ ਦੀ, ਸਾਡੇ ਸਾਰੇ ਉੱਚ ਅਧਿਕਾਰੀ ਬੈਠੇ ਨੇ, ਸਰ ਭਗਵੰਤ ਸਿੰਘ ਧੰਗੇੜਾ, ਸਾਡੇ ਹੋਰ ਆਗੂ ਸਾਹਿਬਾਨ ਜਿਹੜੇ ਉੱਚ ਅਧਿਕਾਰੀ ਨੇ ਉਹ ਸਾਰੇ ਬੈਠੇ ਨੇ, ਤੁਸੀਂ ਸਾਰੇ ਬੈਠੇ ਜੇ।
ਇਸ ਫਿਲਮ ਦਾ ਪਿਛੋਕੜ ਕੀ ਆ? ਬੇਈਮਾਨੀ ਅੱਜ ਦੀ ਨਹੀਂ, ਇਕੱਲੀ ਅੱਜ ਦੀ, ਬੇਈਮਾਨੀ ਸੰਤਾਲੀ ਦੀ ਵੀ ਆ। ਜਦੋਂ ਨਹਿਰੂ ਨੇ ਕਲਮ ਦੀ ਨੋਕ ਨਾਲ ਇੱਕ ਸਾਈਨ ਕਰਕੇ ਤੇ ਹਿੰਦੁਸਤਾਨ ਦੇ ਟੁਕੜੇ ਕਰਵਾ ਦਿੱਤੇ, ਤੇ ਸਭ ਤੋਂ ਵੱਧ ਸੇਕ ਕਿਹਨੂੰ ਲੱਗਾ? ਪੰਜਾਬ ਨੂੰ। ਕਾਰਨ ਕੀ ਸੀ ਉਹਦਾ? ਕਿ ਨਹਿਰੂ ਪਰਿਵਾਰ ਅੰਗਰੇਜ਼ਾਂ ਦਾ ਪਾਲਿਆ ਟਾਊਟ ਪਰਿਵਾਰ ਹੈ। ਅੰਗਰੇਜ਼ ਜਦੋਂ ਸਾਰਾ ਹਿੰਦੁਸਤਾਨ ਆਰਾਮ ਨਾਲ ਫਤਿਹ ਕਰਦੇ ਆ, ਪੰਜਾਬ ਚ ਆਣ ਕੇ ਵਿਰੋਧ ਹੋਇਆ ਤੇ ਇੰਨਾ ਲਹੂ ਵੀਟਵਾਂ ਵਿਰੋਧ ਹੋਇਆ ਕਿ ਅੰਗਰੇਜ਼ਾਂ ਦੇ ਜਿਹੜੇ ਸੀ ਉਹ ਹੱਥ ਖੜੇ ਹੋ ਗਏ। ਪਰ ਉਹ ਤੋਂ ਬਾਅਦ ਜਦੋਂ ਆਪਣਿਆਂ ਦੀ ਗੱਦਾਰੀ ਕਰਕੇ ਪੰਜਾਬ ਉਹਨਾਂ ਨੇ ਫਤਿਹ ਕਰ ਲਿਆ, ਤੇ ਫਿਰ ਉਹਨਾਂ ਨੇ ਵੇਖਿਆ ਕਿ ਹੁਣ ਅਸੀਂ ਸਿੱਖ ਕੌਮ ਨੂੰ ਨੁਕਸਾਨ ਕਿਵੇਂ ਪਹੁੰਚਾਉਣਾ, ਇਹਨਾਂ ਨੂੰ ਪਾੜਨਾ ਕਿਵੇਂ ਆ, ਇਹਨਾਂ ਦਾ ਆਪਣੇ ਅਕੀਦੇ ਤੋਂ ਕਿਵੇਂ ਥੜਕਾਉਣਾ, ਤੇ ਉਹਨਾਂ ਨੇ ਵੱਖ-ਵੱਖ ਤਰੀਕੇ ਅਪਣਾਏ, ਜਿਹਦੇ ਵਿੱਚ ਗੁਰਦੁਆਰਿਆਂ ਤੇ ਕਬਜ਼ਾ ਕਰਨ ਦੀ ਗੱਲ ਉਹਨਾਂ ਨੇ ਕੀਤੀ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੈਠੀ ਆ ਨਾ, ਇਹ ਉਹ ਸੰਸਥਾ ਜਿਨ੍ਹਾਂ ਨੇ ਮਹੰਤਾਂ ਨੂੰ, ਅੰਗਰੇਜ਼ਾਂ ਦੇ ਪਿੱਠੂਆਂ ਨੂੰ ਗੁਰਦੁਆਰਿਆਂ ਚੋਂ ਭਜਾਇਆ ਸੀ। ਤੇ ਜਦੋਂ ਗੁਰੂ ਕੇ ਬਾਗ ਦੇ ਮੋਰਚੇ ਦੇ ਵਿੱਚ ਆਣ ਕੇ ਨਹਿਰੂ ਨੇ ਜਜ਼ਬਾਤੀ ਹੋ ਕੇ ਗ੍ਰਿਫਤਾਰੀ ਦੇ ਦਿੱਤੀ, ਤੇ ਅੰਗਰੇਜ਼ਾਂ ਇਹਦੇ ਪਿਓ ਨੂੰ ਘੂਰਿਆ ਵੀ ਤੁਹਾਨੂੰ ਤੇ ਅਸੀਂ ਪਾਲਣ ਡਏ, ਤੁਸੀਂ ਕੀ ਕਰਨ ਡਏ ਜੇ? ਅੱਜ ਵੀ ਇਤਿਹਾਸ 'ਚ ਵੇਖ ਲਓ, ਤਿੰਨ ਮਹੀਨੇ ਤੋਂ ਬਾਅਦ ਨਹਿਰੂ ਮਾਫੀ ਮੰਗ ਕੇ ਨਿਕਲਿਆ। ਜਦੋਂ ਨਹਿਰੂ ਨੂੰ ਇਹਦੇ ਪਿਓ ਨੇ ਗਏ ਨੂੰ ਸਮਝਾਇਆ ਨਾ ਕਿ ਕਾਕਾ, ਜੇ ਸਿੱਖਾਂ ਨੂੰ ਪਤਾ ਲੱਗ ਗਿਆ ਕਿ ਅਸੀਂ ਗੰਗੂ ਦੀ ਔਲਾਦ ਆ, ਤੇ ਤੇਰਾ ਉੱਥੇ ਜੇਲ੍ਹ ਦੇ ਵਿੱਚ ਹੀ ਮੱਕੂ ਠੱਪ ਦੇਣਾ ਸੀ ਕਿਸੇ ਨੇ। ਇਹ ਮੈਂ ਨਹੀਂ ਕਹਿ ਰਿਹਾ, ਇਹ ਪ੍ਰੋਫੈਸਰ ਸਾਹਿਬ ਸਿੰਘ ਦੀ, ਡਾਕਟਰ ਸਾਹਿਬ ਸਿੰਘ ਦੀ ਜਿਹੜੀ ਆ ਬੁੱਕ, ਉਹਦੇ ਵਿੱਚ ਲਿਖਿਆ, ਇਹਦਾ ਸ਼ਜਰਾ ਨਸਬ ਲਿਖਿਆ ਉਹਦੇ ਚ। ਗੰਗੂ ਤੋਂ ਅੱਗੇ ਰਾਜ ਕੌਲ, ਰਾਜ ਕੌਲ ਨੂੰ ਦਿੱਲੀ ਦਾ ਕੋਤਵਾਲ ਬਣਾ ਕੇ ਤੇ ਉਹਨੂੰ ਜਗੀਰ ਦਿੱਤੀ ਗਈ ਅੰਧਾ ਮੁਗਲ ਦੇ ਇੱਕ ਨਹਿਰ ਦੇ ਕਿਨਾਰੇ। ਤੇ ਜਦੋਂ ਸਿੱਖ ਦਿੱਲੀ ਦੀਆਂ ਸਰਹੱਦਾਂ ਟੱਪਣ ਲੱਗ ਪਏ, ਤੇ ਉਹਨਾਂ ਨੇ ਆਪਣਾ ਜਿਹੜਾ ਸੀ ਉਹ ਕੌਲ ਜਿਹੜਾ ਉਹ ਆਪਣੇ ਨਾਲ ਲਾਉਂਦੇ ਸੀ, ਉਹਨੂੰ ਖਤਮ ਕਰ ਲਿਆ, ਵਹੀਆਂ ਚੋਂ ਆਪਣੇ ਨਾਂ ਹਟਾ ਤੇ ਤੇ ਨਹਿਰ ਦੇ ਨਾਂ ਨਾਲ ਆਪਣੇ ਆਪ ਨੂੰ ਨਹਿਰੂ ਕਰਕੇ ਲਿਖਣਾ ਸ਼ੁਰੂ ਕਰਤਾ ਉਹਨਾਂ ਨੇ। ਉਹ ਕੌੜ ਜਿਹੜੀ ਆ ਉਹ ਨਹਿਰੂ ਦੇ ਮਨ ਚੋਂ ਨਹੀਂ ਨਿਕਲੀ। ਤੇ ਜਦੋਂ ਫਿਰ ਅੰਗਰੇਜ਼ ਮਜਬੂਰ ਹੋ ਗਏ, ਕਿਉਂਕਿ ਸਿੱਖਾਂ ਦੇ ਸਬਰ ਸਿਦਕ ਦੀਆਂ ਕੁਰਬਾਨੀਆਂ ਦੇ ਅੱਗੇ ਝੁਕਣਾ ਪੈ ਗਿਆ, ਤੇ ਉਦੋਂ ਫਿਰ ਉਹਨਾਂ ਨੇ ਸਿੱਖਾਂ ਦੇ ਸਬਰ ਨੂੰ, ਸਿਦਕ ਨੂੰ ਇੰਟਰਨੈਸ਼ਨਲ ਲੈਵਲ ਦੇ ਉੱਤੇ ਜਦੋਂ ਰੋਕਣ ਵਾਸਤੇ ਸਿੱਖਾਂ ਦੀਆਂ ਕੁਰਬਾਨੀਆਂ ਨੂੰ, ਸੈਲੂਲਰ ਜੇਲ੍ਹ, ਫਾਂਸੀਆਂ, ਉਹਨਾਂ ਨੇ ਗਾਂਧੀ ਵਰਗੇ ਅੱਗੇ ਜਿਹੜੇ ਦੇਸ਼ ਭਗਤ ਬਣਾ ਦਿੱਤੇ, ਉਹਨਾਂ ਦੇਸ਼ ਬਣਾ ਭਗਤ ਬਣਾ ਦਿੱਤਾ ਨਹਿਰੂ ਵਰਗਿਆਂ ਨੂੰ। ਤੇ ਉਸ ਚੀਜ਼ ਨੂੰ ਜਿਹੜਾ ਸੀ ਇਹਨਾਂ ਦੇ ਹਵਾਲੇ ਸਰਕਾਰ ਜਦੋਂ ਉਹਨਾਂ ਕਰਨੀ ਸੀ, ਤੇ ਉਹਦੇ ਤੋਂ ਪਹਿਲਾਂ ਉਹਨਾਂ punjab ਦਾ ਲੱਕ ਤੋੜਨ ਵਾਸਤੇ ਦੋ ਟੋਟੇ ਕੀਤੇ ਤੇ ਉਹਦੇ ਉੱਤੇ ਗਾਂਧੀ ਤੇ ਨਹਿਰੂ ਜਿਹੜਾ ਉਹ ਸਾਈਨ ਕਰਦੇ ਨੇ, ਸਿੱਖ ਆਗੂਆਂ ਤੇ ਸਾਈਨ ਨਹੀਂ ਹੈਗੇ। ਦਸ ਲੱਖ ਪੰਜਾਬੀ ਮਰਵਾ ਦਿੱਤੇ ਨਹਿਰੂ ਦੇ ਇੱਕ ਕਲਮ ਦੀ ਨੋਕ ਨੇ। ਤੇ ਅਜਿਹੇ ਲੋਕਾਂ ਤੋਂ ਆਪਾਂ ਕੀ ਆਸ ਰੱਖ ਸਕਦੇ ਹਾਂ? ਉਹਦੀ ਬੇਟੀ ਜਿਹੜੀ ਗੈਰ ਧਰਮ ਚ ਵਿਆਹ ਕਰਵਾਈ ਫਿਰਦੀ ਸੀ, ਉਹ ਪ੍ਰਧਾਨ ਮੰਤਰੀ ਬਣੀ। ਤੇ ਉਸ ਵੇਲੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਤਿੰਨ ਸੌ ਸਾਲਾ ਸ਼ਤਾਬਦੀ ਦੇ ਸਮਾਗਮ ਸ਼ੁਰੂ ਸਨ ਤੇ ਸਮਾਗਮੀ ਸਮਾਗਮਾਂ ਦੀ ਸਮਾਪਤੀ ਦੇ ਸਮੇਂ ਰਾਮਲੀਲਾ ਮੈਦਾਨ ਦੇ ਵਿੱਚ ਜੋ ਇੰਦਰਾ ਗਾਂਧੀ ਗਈ ਤੇ ਇੰਦਰਾ ਭਗਤ ਜਰਨੈਲ ਸਿੰਘ, ਆਪਣਾ ਜੈਲ ਸਿੰਘ ਜਿਹੜਾ ਮੁੜ ਕੇ ਇਹਨੇ ਹੋਮ ਮਿਨਿਸਟਰ ਵੀ ਬਣਾਇਆ ਤੇ ਮੁੜ ਕੇ ਇਹਨੇ ਜਿਹੜਾ ਰਾਸ਼ਟਰਪਤੀ ਵੀ ਬਣਾਇਆ, ਉਹਦੇ ਵਰਗਿਆਂ ਨੇ ਤੇ ਹੋਰ ਉਹਦੇ ਚਮਚਿਆਂ ਨੇ ਉਹਨੂੰ ਜਿਹੜਾ ਇਹ ਬੋਲਦਿਆਂ ਉੱਥੇ ਕਹਿ ਦਿੱਤਾ ਕਿ ਵੇਖੋ ਜੀ, ਸਿੱਖਾਂ ਨੂੰ ਬੜਾ ਵੱਡਾ ਅਹਿਸਾਨਮੰਦ ਹੋਣਾ ਚਾਹੀਦਾ, ਦੇਸ਼ ਦੀ ਪ੍ਰਧਾਨ ਮੰਤਰੀ ਚੱਲ ਕੇ ਅੱਜ ਸਾਡੇ ਸਮਾਗਮ ਚ ਆਈ ਆ। ਤੇ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਉਸ ਵੇਲੇ ਦਮਦਮੀ ਟਕਸਾਲ ਦੇ ਮੁਖੀ ਸਨ। ਜਦੋਂ ਉਹ ਬੋਲੇ, ਉਹਨਾਂ ਕਿਹਾ ਕਿ ਬੀਬੀ, ਜਿੰਨੇ ਤੇਰੇ ਸਰੀਰ ਤੇ ਰੋਮ ਨੇ, ਜੇ ਤੂੰ ਇੰਨੀ ਵਾਰ ਡੰਡੌਤ ਕਰਕੇ ਸਮਾਗਮ ਦੇ ਵਿੱਚ ਆਵੇਂ ਤੇ ਤਾਂ ਵੀ ਤੂੰ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ੁਕਰਾਨਾ ਨਹੀਂ ਕਰ ਸਕਦੀ, ਜਿਨ੍ਹਾਂ ਨੇ ਤੁਹਾਡਾ ਧਰਮ ਬਚਾਉਣ ਲਈ ਆਪਣਾ ਸੀਸ ਬਲੀਦਾਨ ਦਿੱਤਾ। ਔਰੰਗਜ਼ੇਬ ਤੇ ਕਹਿੰਦਾ ਸੀ ਕਿ ਸੱਚੇ ਪਾਤਸ਼ਾਹ ਜੀ, ਤੁਸੀਂ ਆਪਣਾ ਕਾਰਜ ਜਾਰੀ ਰੱਖੋ, ਮੈਨੂੰ ਇਹਨਾਂ ਨਾਲ ਨਜਿੱਠ ਲੈਣ ਦਿਓ। ਪਰ ਉਸ ਔਰਤ ਨੂੰ ਉਸ ਗੱਲ ਦੀ ਚੋਭ ਬੜੀ ਹੋਈ, ਕਿਉਂਕਿ ਸਿੱਖ ਹੀ ਇੱਕ ਅਜਿਹੀ ਕੌਮ ਹੈ ਜਿਹੜੀ ਸਾਹਮਣੇ ਦੀਂਹਦੀ ਆ, ਬਾਕੀ ਰਾਜ ਭਾਗ ਕਰਨ ਦੇ ਤੇ ਸ਼ੌਕੀਨ ਨੇ ਜਾਂ ਕਰਦੇ ਨੇ, ਰਾਜ ਸੱਤਾ ਮਾਣਦੇ ਨੇ, ਪਰ ਕੁਰਬਾਨੀ ਵੇਲੇ ਭੱਜਦੇ ਨੇ। ਤੇ ਇੰਦਰਾ ਗਾਂਧੀ ਨੇ ਜਦੋਂ ਸੁਪਰੀਮ ਕੋਰਟ ਤੇ ਕਬਜ਼ਾ ਕਰ ਲਿਆ, ਜੱਜ ਆਪਣੇ ਬਣਾ ਤੇ, ਜਦੋਂ ਉਹਨੇ ਵੇਖਿਆ ਵੀ ਹੁਣ ਮੈਂ ਸੰਵਿਧਾਨ ਦੇ ਵਿੱਚ ਸੋਧ ਕਰਕੇ ਤੇ ਲੰਮੇ ਸਮੇਂ ਵਾਸਤੇ ਮੈਂ ਡਿਕਟੇਟਰ ਹੀ ਬਣ ਜਾਵਾਂ, ਉਹਨੇ emergency ਲਾ ਦਿੱਤੀ ਤੇ ਗਲਾ ਘੁੱਟ ਦਿੱਤਾ ਪ੍ਰੈਸ ਦਾ ਵੀ, ਤੇ ਆਹ ਜਿਹੜੇ ਅੱਜ ਭਾਜਪਾ ਉਦੋਂ ਜਨਸੰਘ ਦੇ ਰੂਪ ਚ ਹੁੰਦੀ ਸੀ, ਇਹਦੇ ਲੀਡਰ ਕੁਝ ਭੱਜ ਨੱਠ ਗਏ, ਜਿਹੜੇ ਅੰਦਰ ਸੀ ਉਹ ਰਾਜੀਨਾਮਾ ਕਰਨ ਦੇ ਉੱਤੇ ਆ ਗਏ। ਪਰ ਇਹਦਾ ਸਭ ਤੋਂ ਵੱਡਾ ਖਮਿਆਜਾ ਕੀ ਹੋਣਾ ਸੀ? ਦੇਸ਼ ਦੇ ਲੋਕ ਕਦੀ ਵੀ ਆਜ਼ਾਦ ਨਹੀਂ ਸਨ ਹੋ ਸਕਦੇ। ਜਿਵੇਂ ਪਹਿਲਾਂ ਮੁਗਲਾਂ ਦੀ ਗੁਲਾਮੀ, ਫਿਰ ਅੰਗਰੇਜ਼ਾਂ ਦੀ ਗੁਲਾਮੀ, ਅਜਿਹੀ ਗੁਲਾਮੀ ਨਹਿਰੂ ਪਰਿਵਾਰ ਦੀ ਹੋ ਜਾਣੀ, ਗਾਂਧੀ ਪਰਿਵਾਰ ਦੀ ਹੋ ਜਾਣੀ। ਪਰ ਹੌਸਲਾ ਨਹੀਂ ਕੀਤਾ ਕਿਸੇ ਨੇ। ਸ਼੍ਰੋਮਣੀ ਅਕਾਲੀ ਦਲ ਨੇ emergency ਦਾ ਵਿਰੋਧ ਕੀਤਾ। emergency ਦਾ ਇਹ ਵਿਰੋਧ ਕੀਤਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਗੁਰਚਰਨ ਸਿੰਘ ਟੌਹੜਾ, ਸ਼੍ਰੋਮਣੀ ਅਕਾਲੀ ਦਲ ਦੇ ਸਮੁੱਚੀ ਉੱਪਰਲੀ ਹਾਈ ਕਮਾਂਡ ਸਾਹਿਬ ਪ੍ਰਕਾਸ਼ ਸਿੰਘ ਬਾਦਲ ਸਮੇਤ ਸਾਰੇ ਦੇ ਸਾਰੇ ਲੀਡਰ ਜਿਹੜੇ ਉਹ ਵਿਰੋਧ ਕਰ- ਗ੍ਰਿਫਤਾਰ ਕਰ ਲਏ। ਤੇ ਅੱਜ ਵੀ ਜਿਹੜੇ ਉਹ ਡਾਕੂਮੈਂਟਸ ਪਏ ਆਰਕਾਈਵਸ ਦੇ ਵਿੱਚ, ਇੰਦਰਾ ਗਾਂਧੀ ਦੀ ਜਿਹੜੀ ਉਹਦੇ ਸੱਦੇ ਨੇ ਕਿ ਤੁਸੀਂ punjab ਦੇ ਸਦਾ ਵਾਸਤੇ ਰਾਜ ਕਰੋ, ਮੈਂ ਕਦੀ punjab ਦੇ ਵਿੱਚ ਕਾਂਗਰਸ ਨੂੰ ਜਿਹੜਾ ਰਾਜ ਭਾਗ ਵਾਸਤੇ ਨਹੀਂ ਸਰਗਰਮ ਹੋਣ ਦੇਵਾਂਗੀ। ਪਰ ਅਕਾਲੀ ਦਲ ਨੇ ਆਪਣਾ ਨਹੀਂ ਵੇਖਿਆ, ਉਹਨਾਂ ਦੇਸ਼ ਦੀ ਗੱਲ ਕੀਤੀ, ਵਿਰੋਧ ਕੀਤਾ, ਵਿਰੋਧ ਕੀਤਾ, ਮੋਰਚਾ ਲਾਇਆ, ਮੋਰਚਾ ਲਾਇਆ, ਸਾਰੀ ਲੀਡਰਸ਼ਿਪ ਅੰਦਰ ਸੀ ਤੇ ਮੋਰਚੇ ਨੂੰ ਚਲਾਉਣਾ ਸੌਖਾ ਨਹੀਂ ਹੁੰਦਾ।